ਦਰਸ਼ਕੋ, ਮੈਂ ਤੁਹਾਡਾ ਆਪਣਾ ਪੱਤਰਕਾਰ ਮਨਜੀਤ ਸਿੰਘ ਲੀਲਾਂ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਅੱਜ ਵੱਖ-ਵੱਖ ਥਾਵਾਂ ਤੇ ਵੋਟਾਂ ਪੈ ਰਹੀਆਂ ਤੇ ਵੱਖ-ਵੱਖ ਬੂਥਾਂ ਤੇ ਭਾਰੀ ਗਰਮੀ ਹੋਣ ਦੇ ਬਾਵਜੂਦ ਵੀ ਵੱਡੀਆਂ ਵੱਡੀਆਂ ਕਤਾਰਾਂ ਦੇਖਣ ਨੂੰ ਮਿਲ ਰਹੀਆਂ ਵਾ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਆਪਣੀ ਤਨਦੇਹੀ ਨਾਲ ਡਿਊਟੀ ਨਿਭਾਈ ਜਾ ਰਹੀ ਆ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ। ਪਰ ਅੱਜ ਤੁਹਾਨੂੰ ਅਸੀਂ ਉਸ ਪਿੰਡ ਦੀ ਤਸਵੀਰ ਦਿਖਾਉਂਦੇ ਆ ਜਿਸ ਪਿੰਡ ਨੇ ਵੋਟਾਂ ਦਾ ਪੂਰਾ ਮੁਕੰਮਲ ਬਾਈਕਾਟ ਕੀਤਾ ਹੋਇਆ ਵਾ। ਇਹ ਪਿੰਡ ਦਾ ਨਾਂ ਹੈ ਭੂੰਦੜੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ, ਜਿਨ੍ਹਾਂ ਨੇ ਇੱਕ ਗੈਸ ਫੈਕਟਰੀ ਨੂੰ ਲੈ ਕੇ ਵੋਟਾਂ ਦਾ ਮੁਕੰਮਲ ਬਾਈਕਾਟ ਕੀਤਾ ਤੇ ਪਿਛਲੇ ਲੰਬੇ ਸਮੇਂ ਤੋਂ ਰੋਸ ਮੁਜ਼ਾਹਰਾ ਜਿਹੜਾ ਚੱਲ ਰਿਹਾ ਵਾ। ਭਾਵੇਂ ਪ੍ਰਸ਼ਾਸਨ ਦੇ ਅਧਿਕਾਰੀ ਇਹਨਾਂ ਨੂੰ ਸਮੇਂ-ਸਮੇਂ ਤੇ ਮਨਾਉਣ ਆਏ, ਪਰ ਇਹਨਾਂ ਦੀ ਇੱਕ ਮੰਗ ਸੀ ਵੀ ਉਹ ਪ੍ਰਦੂਸ਼ਿਤ ਜਿਹੜੀ ਗੈਸ ਫੈਕਟਰੀ ਨੂੰ ਬੰਦ ਕੀਤਾ ਜਾਵੇ, ਅਸੀਂ ਫੇਰ ਹੀ ਤੁਹਾਡੀ ਗੱਲ ਮੰਨਾਂਗੇ। ਤੇ ਪਰ ਪਿੰਡ ਨੇ ਏਕੇ ਦਾ ਸਬੂਤ ਦਿੰਦੇ ਹੋਏ ਕਿਸੇ ਵੀ ਪਾਰਟੀ ਦਾ ਕੋਈ ਵੀ ਬੂਥ ਨਹੀਂ ਲੱਗਿਆ ਤੇ ਨਾ ਹੀ ਕੋਈ ਪਿੰਡ ਦਾ ਵੋਟਰ ਵੋਟ ਪਾਉਣ ਗਿਆ। ਭਾਵੇਂ ਜਿਹੜਾ ਚੋਣ ਅਮਲਾ ਵਾ ਇਹ ਵੋਟਾਂ ਪਾਉਣ ਵਾਸਤੇ ਪਹੁੰਚਿਆ ਹੋਇਆ ਵਾ, ਪਰ ਨਗਰ ਨਿਵਾਸੀ ਦਾ ਇੱਕ ਵੀ ਵਿਅਕਤੀ ਕੋਈ ਜਿਹੜਾ ਵੋਟ ਪਾਉਣ ਨਹੀਂ ਗਿਆ, ਨਾ ਹੀ ਕਿਸੇ ਵੀ ਪਾਰਟੀ ਦਾ ਇਹ ਬੂਥ ਲੱਗਿਆ। ਤੇ ਸਾਡੇ ਨਾਲ ਵੱਡੀ ਗਿਣਤੀ ਵਿੱਚ ਜਿਹੜੇ ਨਗਰ ਨਿਵਾਸੀ ਤੇ ਨਗਰ ਦੇ ਪਤਵੰਤੇ ਸੱਜਣ ਜੁੜ ਚੁੱਕੇ ਆ। ਆਓ ਆਪਾਂ ਗੱਲਬਾਤ ਕਰਦੇ ਆ ਵੀ ਇਹਨਾਂ ਨੇ ਜਿਹੜਾ ਐਡਾ ਸਖਤ ਫੈਸਲਾ ਜਿਹੜਾ ਕਿਉਂ ਲੈਣਾ ਪੈ ਗਿਆ, ਕੀ ਕਾਰਨ ਸੀਗਾ? ਕਿਉਂਕਿ ਵੋਟ ਪਾਉਣਾ ਹਰ ਇੱਕ ਦਾ ਅਧਿਕਾਰ ਆ, ਕਿਉਂਕਿ ਹਰ ਇੱਕ ਨੂੰ ਆਪਣੇ ਆਪਣਾ ਉਮੀਦਵਾਰ ਚੁਣਨ ਦਾ ਅਧਿਕਾਰ ਆ, ਪਰ ਇਹਨਾਂ ਨੇ ਸਾਰੇ ਹੀ ਉਮੀਦਵਾਰਾਂ ਨੂੰ ਨਕਾਰਤਾ ਤੇ ਸਰਕਾਰ ਦੇ ਨਾਲ ਰੋਸ ਜ਼ਾਹਰ ਕੀਤਾ ਵੀ ਅਸੀਂ ਕਿਸੇ ਵੀ ਉਮੀਦਵਾਰ ਨੂੰ ਵੋਟ ਨਹੀਂ ਪਾਉਣੀ, ਪੂਰਾ ਸਾਡਾ ਮੁਕੰਮਲ ਬਾਈਕਾਟ ਆ। ਤੇ ਸਾਡੇ ਨਾਲ ਡਾਕਟਰ ਸੁਖਦੇਵ ਸਿੰਘ ਭੂੰਦੜੀ ਜੀ ਜੁੜ ਚੁੱਕੇ ਆ। ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ।
ਅਸੀਂ ਵੀ ਤੁਹਾਡੇ ਜਨਸ਼ਕਤੀ ਚੈਨਲ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਜਦੋਂ ਦਾ ਸਾਡਾ ਸੰਘਰਸ਼ ਚੱਲਿਆ ਸ਼ੁਰੂ ਹੋਇਆ, ਤੁਸੀਂ ਉਦੋਂ ਤੋਂ ਹੀ ਸਾਡੇ ਨਾਲ ਸਾਡੀ ਗੱਲ ਬੜੀ ਦੂਰ ਤੱਕ ਪਹੁੰਚਾਉਂਦੇ ਹੋ। ਤੁਹਾਡਾ ਦੁਬਾਰਾ ਫਿਰ ਧੰਨਵਾਦ ਕਰਦੇ ਹਾਂ ਸੰਘਰਸ਼ ਕਮੇਟੀ ਵੱਲੋਂ।
ਡਾਕਟਰ ਸਾਹਿਬ, ਜਿਹੜਾ ਐਡਾ ਵੱਡਾ ਫੈਸਲਾ ਲੈ ਲਿਆ, ਸਖਤ ਫੈਸਲਾ ਲਿਆ, ਕਿਉਂਕਿ ਵੋਟ ਪਾਉਣਾ ਹਰ ਇੱਕ ਦਾ ਅਧਿਕਾਰ ਹੁੰਦਾ ਵਾ, ਆਪਣਾ ਉਮੀਦਵਾਰ ਚੁਣਨ ਦਾ ਅਧਿਕਾਰ ਹੁੰਦਾ ਵਾ, ਪਰ ਤੁਸੀਂ ਐਡਾ ਸਖਤ ਫੈਸਲਾ ਲੈ ਲਿਆ, ਇਹਦਾ ਕੀ ਕਾਰਨ ਹੈ ਵੀ ਜਿਹੜਾ ਇੱਕ ਨਗਰ ਨਿਵਾਸੀ ਇੱਕ ਵੀ ਨਾ ਤਾਂ ਪਿੰਡ 'ਚ ਬੂਥ ਦੇਖਣ ਨੂੰ ਮਿਲ ਰਿਹਾ, ਨਾ ਹੀ ਕੋਈ ਵੋਟ ਪਾਉਣ ਜਾ ਰਿਹਾ ਵਾ, ਇਹਦਾ ਕੀ ਕਾਰਨ ਆ?
ਕਾਰਨ ਬਾਈ ਤੁਸੀਂ ਆਪਦੇ ਚੈਨਲ ਦੁਆਰਾ ਪ੍ਰਸਾਰਿਤ ਵੀ ਕਰਦੇ ਰਹੋ। ਇੱਥੇ ਇੱਕ ਬਾਇਓਗੈਸ ਫੈਕਟਰੀ ਲੱਗ ਰਹੀ ਆ, ਜਿਹਦਾ ਅਸੀਂ ਬੜਾ ਅੰਦਰੋਂ ਸਾਰੇ ਅੰਕੜੇ ਕੱਢ ਕੇ ਤੇ ਇਹਦੇ ਨਾਲ ਦੀ ਘੁੰਗਰਾਲੀ ਰਾਜਪੂਤਾਂ ਲੱਗੀ, ਉਹ ਤੋਂ ਲੈ ਕੇ ਪ੍ਰੈਕਟੀਕਲ ਦੇਖ ਕੇ ਆਏ ਆ ਵੀ ਉਹਨਾਂ ਦਾ ਲੋਕਾਂ ਦਾ ਜਿਉਣਾ ਬਹੁਤ ਔਖਾ। ਤਾਂ ਸਾਰੇ ਪਿੰਡ ਨੇ ਧਾਰ ਲਿਆ ਵੀ ਜੇ ਇਹੋ ਜਿਹੀ ਲੱਗਣੀ ਆ ਜਿਹਨੇ ਮੌਤ ਦੇਣੀ ਆ, ਅਸੀਂ ਕਿਉਂ ਲੱਗਣ ਦੇਵਾਂਗੇ?
ਸਾਡਾ ਜਿਹੜਾ ਅੱਜ ਦਾ ਬਾਈਕਾਟ ਦਾ ਮੇਨ ਕਾਰਨ ਹੈ, ਨਾ ਤਾਂ ਪ੍ਰਸ਼ਾਸਨ ਨਾ ਸਰਕਾਰ, ਇਹਨਾਂ ਨੇ ਕੋਈ ਵੀ ਉੱਤਾ ਨਹੀਂ ਬਚਿਆ, ਸਾਡੀ ਸਾਰ ਨਹੀਂ ਲਈ। ਪ੍ਰਸ਼ਾਸਨ 6-7 ਮੀਟਿੰਗਾਂ ਕਰ ਚੁੱਕਿਆ ਸਾਡੇ ਨਾਲ, ਬਸ ਹਰ ਵੇਲੇ ਉਹ ਫੈਕਟਰੀ ਮਾਲਕਾਂ ਦੇ ਹੱਕ 'ਚ ਗੱਲ ਕਰਦਾ ਰਿਹਾ। ਦੁੱਖ ਸਾਨੂੰ ਇਹਦਾ, ਇਹ ਸਾਰੇ ਜਨਤਾ ਦੇ ਟੈਕਸਾਂ ਦੀ ਤਨਖਾਹ ਲੈਂਦੇ ਆ, ਜਨਤਾ ਦੇ ਪੱਖ 'ਚ ਨਹੀਂ ਖੜਦੇ। ਸੋ ਅੱਜ ਦਾ ਜਿਹੜਾ ਅਸੀਂ ਬਾਈਕਾਟ ਕੀਤਾ ਹੋਇਆ ਉਹ 100% ਹੈ। ਸਾਡਾ ਇਕੱਲੇ ਪਿੰਡ ਦਾ ਨਹੀਂ ਹੈ, ਆਲੇ ਦੁਆਲੇ ਪਿੰਡ ਤੋਂ ਵੀ, ਆਲੇ ਦੁਆਲੇ ਦੇ ਪਿੰਡਾਂ ਤੋਂ, ਕੋਟ ਉਮਰਾ, ਖੁਦਾਈ ਚੱਕ ਵਾਇਰਲ ਖਬਰਾਂ ਹੋਈਆਂ, ਬਟਾਵੀਂ ਟੱਲੀ ਵੋਟ ਭਾਵੇਂ ਉੱਥੇ ਪਵੇ, ਨਹੀਂ ਤਾਂ ਉੱਥੇ ਵੀ ਮੁਕੰਮਲ ਬਾਈਕਾਟ ਹੈ। ਇਹਦੇ ਨਾਲ ਲੁਧਿਆਣਾ ਜ਼ਿਲ੍ਹੇ ਦੇ 4 ਥਾਵਾਂ ਤੇ, ਕੰਗਰਾਲੀ ਰਾਜਪੂਤਾ ਜਿੱਥੇ ਫੈਕਟਰੀ ਲੱਗੀ ਹੋਈ ਆ ਉੱਥੇ 5 ਪਿੰਡਾਂ ਦਾ ਬਾਈਕਾਟ ਹੈ। ਮੁਸ਼ਕਾਬਾਦ ਸਮਰਾਲੇ ਦੇ ਕੋਲੇ 3 ਪਿੰਡਾਂ ਦਾ ਬਾਈਕਾਟ ਹੈ। ਅਖਾੜਾ ਪਿੰਡ ਬਹੁਤ ਵੱਡਾ ਇਲਾਕੇ ਦਾ ਪਿੰਡ ਆ, ਸਾਰੇ ਪਿੰਡ ਨੇ ਬਾਈਕਾਟ ਕੀਤਾ ਹੈ। ਭੂਣ ਹੀ ਤੁਸੀਂ ਦੱਸ ਹੀ ਚੁੱਕੇ ਹੋ, ਇੱਥੇ ਵੀ ਬਾਈਕਾਟ ਫੁੱਲ ਹੈ। ਸਾਨੂੰ ਅਸੀਂ ਨਗਰ ਨਿਵਾਸੀਆਂ ਨੂੰ ਵਧਾਈ ਦਿੰਦੇ ਹਾਂ ਜਿਨ੍ਹਾਂ ਨੇ ਸਾਡੀ ਸੰਘਰਸ਼ ਕਮੇਟੀ ਤੇ ਸਾਡੀ ਲੀਡਰਸ਼ਿਪ ਤੇ ਬਾਈ ਤੇਜੇ ਹੁਣੀ, ਬਾਈ ਹੈਪੀ ਹੁਣੀ, ਫੌਜੀ ਕਾਲਾ ਸਿੰਘ ਸੂਬੇਦਾਰ ਜੀ, ਹੋਰ ਬਾਈ ਸਰਜੀਤ ਹੁਣੀ ਐਕਸ ਚੇਅਰਮੈਨ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਸਾਰੇ ਸਾਨੂੰ ਸਤਿਕਾਰ 'ਚ ਹੈ। ਸਾਰਿਆਂ ਨੇ ਇੰਨਾ ਜ਼ੋਰ ਲਾਇਆ। ਕੱਲ੍ਹ ਦੇਖੋ ਗਰਮੀ ਕਿੰਨੀ ਸੀ, ਅਸੀਂ 10:30 11 ਵਜੇ ਤੱਕ ਜਿਹੜੇ ਬਸਤੀਆਂ ਦੇ ਵਸਦੇ ਲੋਕ ਆ ਉਹਨਾਂ ਕੋਲੇ ਬੇਨਤੀ ਲੈ ਕੇ ਗਏ, ਲਈ ਪੈਂਫਲੇਟ ਕੱਢਿਆ ਸੀ ਬਾਈਕਾਟ ਕਿਉਂ, ਸਾਥ ਦਿਓ ਸਾਡਾ, ਉਸ ਘਰ ਘਰ ਪਹੁੰਚਾਤਾ। ਉਹ ਲੋਕ ਵੀ ਕੁੱਲਾਂ, ਰਾਮਪੁਰਾ ਬਸਤੀ, ਕੋਟਮੁਰੇ ਦੀ ਗੱਲ ਮੈਂ ਦੱਸ ਚੁੱਕਿਆ, ਕੋਟ ਭੂਕੋਟ, ਸਾਰੇ ਲੋਕਾਂ ਨੇ ਮੁਕੰਮਲ ਹੀ ਬਾਈਕਾਟ ਕਰਤਾ ਜਾ ਰਿਹਾ। ਸਾਨੂੰ ਤਾਂ ਇੰਨੀ ਉਮੀਦ ਨਹੀਂ ਸੀ, ਲੋਕ 100% ਸਾਡੀ ਆਸ਼ਾ ਤੇ ਪੂਰੇ ਉਤਰੇ।
ਵੱਖ-ਵੱਖ ਖੜੇ ਆ, ਕਿਉਂਕਿ ਉਮੀਦਵਾਰਾਂ ਨੇ ਤਾਂ ਅੱਡੀ ਚੋਟੀ ਦਾ ਜ਼ੋਰ ਲਾਇਆ ਜਿੱਤਣ ਵਾਸਤੇ। ਉਹਨਾਂ ਨੇ ਪਿੰਡ ਪਿੰਡ, ਸ਼ਹਿਰ ਸ਼ਹਿਰ, ਘਰ ਘਰ ਜਾ ਕੇ ਵੋਟਾਂ ਦਾ ਰਾਬਤਾ ਕਾਇਮ ਕੀਤਾ। ਉਹ ਤੁਹਾਨੂੰ ਕੋਈ ਮਨਾਉਣ ਨਹੀਂ ਆਏ ਵੀ ਜੇ ਅਸੀਂ ਜਿੱਤ ਜਾਂਦੇ ਅਸੀਂ ਫੈਕਟਰੀ ਬੰਦ ਕਰਾਵਾਂਗੇ?
ਬਾਈ ਮਨਜੀਤ, ਗੱਲ ਨਾ ਹੁਣ ਜਿੱਥੇ ਗੱਲ ਆ ਕੇ ਖੜਦੀ ਹੈ, ਲੋਕ ਕਹਿੰਦੇ 75 ਸਾਲ ਹੋ ਗਏ, ਹੁਣ ਤਾਂ ਇਹਨਾਂ ਨੇ ਨਾ ਬੇਸ਼ਰਮੀ ਦੀ ਹੱਦ ਲਾਤੀ। ਜਿਹੜੇ ਜੱਦੀ ਪੁਸ਼ਤੀ ਕਾਂਗਰਸੀ ਸੀ, ਜਿਹੜਾ ਦਾਦਾ ਵੀ ਕਾਂਗਰਸੀ ਬਿੱਟੂ ਜਿਵੇਂ ਆ, ਉਹ ਰਾਤੇ ਰਾਤ ਪੱਗ ਬੱਲਿਆ। ਲੋਕ ਵਿਸ਼ਵਾਸ ਹੀ ਨਹੀਂ ਕਰਦੇ ਜਾਂ ਉਹੀ ਵਿਸ਼ਵਾਸ ਉੱਠਦਾ ਜਾ ਰਿਹਾ ਚੋਣ ਸਿਸਟਮ ਤੋਂ। ਇੱਧਰ ਮਹਿੰਦਰ ਕੇਪੀ ਆ ਜਿਹੜਾ ਜੱਦੀ ਪੁਸ਼ਤੀ ਕਾਂਗਰਸੀ, ਸੁਖਬੀਰ ਬਾਦਲ ਗਿਆ, ਮੀਟਿੰਗ ਕੀਤੀ ਸਵੇਰੇ, ਉਹ ਅਕਾਲੀ ਦਲ ਦਾ ਬਣ ਗਿਆ। ਲੋਕ ਕੀ ਕਰਨ, ਕਿੱਧਰ ਜਾਣ ਲੋਕ? ਲੋਕਾਂ ਨੂੰ ਚੋਣ ਸਿਸਟਮ ਤੋਂ ਭਰੋਸਾ ਉੱਠਦਾ ਜਾ ਰਿਹਾ। ਅਸੀਂ ਪ੍ਰਸ਼ਾਸਨ ਨੂੰ ਕਿਹਾ ਬਈ ਜਿਹੜਾ ਹੈਗਾ ਤੁਸੀਂ ਸਾਡਾ ਸਿਹਤ ਸਿਸਟਮ ਗਾੜਦੇ ਹੋ, ਉਹ ਕਹਿੰਦਾ ਨੋਟਾ ਨੱਪੋ। ਕੱਲ੍ਹ ADC ਨਾਲ ਮੀਟਿੰਗ ਹੋਈ ਆ, ਅਸੀਂ ਕਿਹਾ ਕਾਹਤੋਂ ਨੱਪ ਦਈਏ, ਅਸੀਂ ਚੋਣ ਪ੍ਰੋਸੈਸ 'ਚ ਹਿੱਸਾ ਲੈਣਾ ਹੀ ਨਹੀਂ, ਸਾਨੂੰ ਵਿਸ਼ਵਾਸ ਹੀ ਨਹੀਂ ਰਿਹਾ। ਤੁਸੀਂ ਸਾਡਾ ਜਿਹੜਾ ਸਾਰਾ ਸਿਹਤ ਸਿਸਟਮ ਹੈ, ਜਾਂ ਅਸੀਂ ਉਹਨਾਂ ਨੂੰ ਕਿਹਾ, ADC ਸਾਹਿਬ ਨੂੰ ਬੇਨਤੀ ਕੀਤੀ ਵੀ ਚੱਲ ਇੱਕ ਗੱਲ ਤਾਂ ਮੰਨ ਲਓ, ਲੋਕਤੰਤਰ ਮੰਨਦੇ ਆ ਨਾ ਤੁਸੀਂ, ਇੱਕ ਗੱਲ ਮੰਨ ਲਓ ਵੀ ਸਾਡੀਆਂ ਇਹ ਤੁਸੀਂ ਇਸ ਇਸ਼ੂ ਤੇ ਵੋਟਾਂ ਪਵਾ ਦਿਓ, ਇਲਾਕੇ ਦੀਆਂ ਪਵਾ ਦਿਓ, ਲੋਕ ਪਿੰਡ ਦੀਆਂ ਨਹੀਂ ਕਹਿੰਦੇ। ਜੇ ਲੋਕ ਕਹਿਣਗੇ ਲੱਗ ਜੂ ਲਾ ਲਿਓ, ਤੇ ਨਹੀਂ ਬੰਦ ਕਰ ਦਿਓ। ਲੈ ਇਸ ਗੱਲ ਤੇ ਨਹੀਂ ਆਉਂਦੇ, ਉਹ ਕਹਿੰਦੇ ਵੋਟਾਂ ਪਾਓ। ਕਾਹਦਾ ਵੋਟਾਂ ਦਾ ਰਾਜ ਆ ਯਾਰ? ਇਹ ਤਾਂ ਹੁਣ ਮਖੌਲ ਹੈ, ਲੋਕਾਂ ਨੂੰ ਐਵੇਂ ਡਰਾਮੇ ਕਰਨੇ, ਝੂਠ। ਕੋਈ ਅੱਜ ਐਂਕੀ ਮੈਂ ਦੇਖਿਆ ਵੋਟਾਂ 'ਚ ਕੋਈ ਮੁੱਦਾ ਲੋਕਾਂ ਦੀ ਜ਼ਿੰਦਗੀ ਦਾ ਕੋਈ ਮੁੱਦਾ ਨਹੀਂ ਸੀ, ਨਾ ਪੜ੍ਹਾਈ ਦਾ, ਨਾ ਰੁਜ਼ਗਾਰ ਦਾ, ਨਾ ਸਿਹਤ ਦਾ। ਇੱਕ ਦੂਜੇ ਤੇ ਉਂਝਾ ਸੀ ਪਰਸਨਲੀ ਨਿੱਜੀ। ਤੇ ਲੋਕ ਨਾ ਹੁਣ ਅੱਗੇ ਵਾਲੇ ਲੋਕ ਨੇ, ਲੋਕ ਪੜ੍ਹ ਲਿਖ ਗਏ ਆ, ਸਮਝਦਾਰ ਹੋ ਗਏ ਆ। ਸੋ ਇਹ ਬਾਈਕਾਟ ਆ ਜਿਹੜਾ ਮੁਕੰਮਲ ਹੈ, ਸਾਡੇ ਇਲਾਕੇ 'ਚ ਮੁਕੰਮਲ ਹੈ। ਤੇ ਇਹ ਬਾਈਕਾਟ ਚਾਰਾਂ ਥਾਵਾਂ ਤੇ ਹੈ। ਚਾਰਾਂ ਥਾਵਾਂ ਤੇ ਸਾਡੇ ਨਾਲ ਤਾਲਮੇਲ, ਮੁਸ਼ਕਾਬਾਦ, ਗੰਗਰਾਲੀ, ਭੂੰਦੜੀ, ਅਖਾੜਾ, ਸਾਡੀ ਸਾਂਝੀ ਤਾਲਮੇਲ ਕਮੇਟੀ ਬਣਨ ਜਾ ਰਹੀ ਆ। ਸੰਘਰਸ਼ ਨੂੰ ਹੋਰ ਤਿੱਖਾ ਕਰਨਾ, ਵੱਡਾ ਕਰਨਾ। ਕੱਲ੍ਹ ਨੂੰ ਹੋ ਸਕਦਾ ਡੀਸੀ ਦਫ਼ਤਰ ਦਾ ਘਿਰਾਓ ਕਰੀਏ। ਪੰਜਾਬ ਦੀਆਂ ਦੋ ਵੱਡੀਆਂ ਜਥੇਬੰਦੀਆਂ, ਭਾਰਤੀ ਕਿਸਾਨ ਉਗਰਾਹਾਂ, ਭਾਰਤੀ ਕਿਸਾਨ ਡਕੌਂਦਾ ਧਨੇਰ ਨੇ ਐਲਾਨ ਕਰਤਾ ਸੰਯੁਕਤ ਕਿਸਾਨ ਮੋਰਚੇ ਨੇ ਵੀ ਅਸੀਂ ਤੁਹਾਡੇ ਪਿੱਠ ਤੇ ਖੜੇ ਹਾਂ, ਤਾਂ ਦੱਸ ਦਿਓ ਜਦੋਂ ਕਿਤੇ ਲੋੜ ਪਈ। ਪ੍ਰਸ਼ਾਸਨ ਇਸ ਕਰਕੇ ਪਿੱਛਾ ਹਟਿਆ ਹੋਇਆ। ਸੋ ਤੁਸੀਂ ਆਏ ਹੋ, ਤੁਹਾਡਾ ਧੰਨਵਾਦ। ਹੁਣ ਤੁਸੀਂ
ਕਿ ਕਿਸ ਤਰ੍ਹਾਂ ਨਗਰ ਨਿਵਾਸੀਆਂ ਵਿੱਚ ਵੱਖ-ਵੱਖ ਪਾਰਟੀਆਂ ਦੇ ਖੜੇ ਉਮੀਦਵਾਰ ਤੇ ਸਰਕਾਰ ਤੇ ਕਿੱਦਾਂ ਗੁੱਸਾ ਕੱਢਿਆ ਜਾ ਰਿਹਾ ਵਾ, ਤੇ ਇਹ ਇੱਕ ਹੀ ਗੱਲ ਤੇ ਅੜੇ ਹੋਏ ਆ ਵੀ ਜਿੰਨਾ ਚਿਰ ਇਹ ਫੈਕਟਰੀ ਬੰਦ ਨਹੀਂ ਹੁੰਦੀ, ਉਸ ਤੋਂ ਬਾਅਦ ਕੋਈ ਵੀ ਅਸੀਂ ਪ੍ਰਸ਼ਾਸਨ ਦੇ ਅਧਿਕਾਰੀ ਨਾਲ ਕੋਈ ਗੱਲਬਾਤ ਨਹੀਂ ਕਰਾਂਗੇ। ਸਾਡੇ ਨਾਲ ਹੁਣ ਕਿਸਾਨ ਯੂਨੀਅਨ ਦੇ ਇੱਥੇ ਜਿਹੜੇ ਆਗੂ ਆ ਤੇ ਇਹ ਸੰਘਰਸ਼ ਕਮੇਟੀ ਦੇ ਮੈਂਬਰ ਵੀ ਆ, ਉਹ ਵੀ ਜੁੜ ਚੁੱਕੇ ਆ। ਆਓ ਆਪਾਂ ਕਰਦੇ ਹਾਂ ਉਹਨਾਂ ਨਾਲ ਵੀ ਗੱਲਬਾਤ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ।
ਧੰਨਵਾਦ ਜੀ ਤੁਹਾਡਾ, ਜਨਸ਼ਕਤੀ ਦਾ ਬਹੁਤ ਬਹੁਤ, ਪਹਿਲੇ ਦਿਨ ਤੋਂ ਸਾਡੇ ਨਾਲ ਜੁੜੇ ਹੋਏ ਆ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ, ਤੇ ਅੱਜ ਮੁਕੰਮਲ ਵੋਟਾਂ ਜਿਹੜਾ ਬਾਈਕਾਟ ਕੀਤਾ, ਪਿੰਡ ਨੇ ਏਕਾ ਦਿਖਾਇਆ, ਕੀ ਕਹਿਣਾ ਚਾਹੁੰਦੇ ਆ?
ਦੇਖੋ ਜੀ, ਬਾਈਕਾਟ ਅਸੀਂ ਕੱਲ੍ਹ ਵੀ ਸਾਡੀ ਏਡੀਸੀ ਨਾਲ ਮੀਟਿੰਗ ਸੀਗੀ, ਡਾਕਟਰ ਸਾਹਿਬ ਨੇ ਦੱਸਿਆ ਸੀ ਮੀਟਿੰਗ, ਅਸੀਂ ਬਾਈਕਾਟ ਕੀਤਾ ਸੀਗਾ ਵੀ ਸਾਡੀ ਫੈਕਟਰੀ ਨਹੀਂ ਬੰਦ ਕਰਦੇ, ਅਸੀਂ ਤਾਂ ਵੋਟਾਂ ਦਾ ਬਾਈਕਾਟ ਕੀਤਾ। ਪਰ ਸਾਨੂੰ ਏਡੀਸੀ ਸਾਹਿਬ ਨੇ ਇਹ ਨਹੀਂ ਕਿਹਾ, ਭਰੋਸਾ ਨਹੀਂ ਦਵਾਇਆ ਅਸੀਂ ਬੰਦ ਕਰ ਦਾਂਗੇ। ਉਹ ਕਹਿੰਦੇ ਤੁਸੀਂ ਵੋਟਾਂ ਪਾਓ, ਨੋਟਾ ਦੱਬ ਦਿਓ, ਸਾਨੂੰ ਇੱਦਾਂ ਕਰਕੇ ਬਸ ਲਾਰੇ ਲੱਪੇ ਲਾ ਕੇ। ਪਰ ਉਹਨਾਂ ਨੇ ਇਹ ਨਹੀਂ ਕਿਹਾ ਵੀ ਅਸੀਂ ਤੁਹਾਡੀ ਫੈਕਟਰੀ ਬੰਦ ਕਰ ਦਾਂਗੇ। ਸਾਨੂੰ ਬਸ ਝੂਠੇ ਦਿਲਾਸੇ ਹੀ ਦੇ ਰਿਹਾ। ਜਦੋਂ ਵੀ ਮੀਟਿੰਗ ਜਾਂਦੀ ਹੈ ਜਾਂ ਉਹਨਾਂ ਦੇ ਨਫੇ ਗਿਣਾਉਣ ਲੱਗ ਜਾਂਦੇ ਆ ਫੈਕਟਰੀ ਦੇ, ਤੇ ਅਸੀਂ ਨੁਕਸਾਨ ਗਿਣਾ ਕੇ ਆ ਜਾਂਦੇ ਹਾਂ। ਫਿਰ ਸਾਡੀ ਇਹ ਕਿਸੇ ਵਿਸ਼ੇ 'ਤੇ ਗੱਲ ਨਹੀਂ ਇਹ ਪਹੁੰਚੀ, ਸਿਰੇ ਨਹੀਂ ਪਹੁੰਚੀ ਕਿ ਅਸੀਂ ਫੈਕਟਰੀ ਬੰਦ ਨਾ। ਸਾਨੂੰ ਉਹਨਾਂ ਨੇ ਅੱਜ ਤੱਕ ਇਹ ਕਿਹਾ ਫੈਕਟਰੀ ਬੰਦ ਹੋਊ। ਫੈਕਟਰੀ ਅਸੀਂ ਕਹਿੰਦੇ ਬੰਦ ਕਰਾ ਨਹੀਂ ਸਕਦੇ। ਅਸੀਂ ਕਹਿੰਦੇ ਉਹਨਾਂ ਨੂੰ ਭੇਜੋ ਜਿਹੜਾ ਇਹਨੂੰ ਬੰਦ ਕਰਾ ਸਕਦਾ, ਜਿਹੜਾ ਅਫਸਰ ਇਹਨੂੰ ਬੰਦ ਕਰਾ ਸਕਦਾ ਉਹਨੂੰ ਭੇਜ ਦੇਣ। ਸਾਨੂੰ ਕਿਉਂ ਬੁਲਾ ਰਹੇ ਆ ਵਾਰ-ਵਾਰ ਮੀਟਿੰਗਾਂ ਕਰਕੇ? ਸਾਨੂੰ ਇਹ ਕਹਿ ਰਹੇ ਵੋਟਾਂ ਦਾ ਬਾਈਕਾਟ ਤੁਸੀਂ ਵਾਪਸ ਲੈ ਲਓ, ਵੋਟਾਂ ਪਾ ਦਿਓ, ਫੈਕਟਰੀ ਬੰਦ ਹੋ ਜਾਊ। ਸਾਨੂੰ ਯਾਨੀ ਲਾਲਚ ਦੇ ਰਹੇ ਆ ਵੀ ਵੋਟਾਂ ਦਾ ਬਾਈਕਾਟ ਵਾਪਸ ਲਓ, ਫਿਰ ਅਸੀਂ ਤੁਹਾਡੀ ਫੈਕਟਰੀ ਬੰਦ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਭੂੰਦੜੀ ਸਾਹਿਬ, ਜਿਵੇਂ ਹੁਣ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਵਾ, ਇੱਕ ਵੱਡਾ ਫੈਸਲਾ ਜਿਹੜਾ ਵੋਟਾਂ ਦਾ ਮੁਕੰਮਲ ਬਾਈਕਾਟ ਕਰਕੇ ਵੀ ਲਿਆ ਵਾ, ਤੇ ਜੇ ਫੇਰ ਵੀ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਨਾਲ ਤੁਹਾਡੀ ਕੋਈ ਜਿਹੜੀ ਆ ਗੱਲ ਨਾ ਸੁਣੀ, ਅਗਲਾ ਕਦਮ ਕੀ ਹੋਊਗਾ?
ਅਗਲਾ ਕਦਮ ਜਿਵੇਂ ਤੁਹਾਨੂੰ ਡਾਕਟਰ ਸਾਹਿਬ ਨੇ ਦੱਸਿਆ ਵੀ ਡੀਸੀ ਦੇ ਦਫ਼ਤਰ ਅੱਗੇ ਧਰਨਾ ਦਿੱਤਾ ਜਾਊਗਾ। ਬਾਕੀ ਜਥੇਬੰਦੀਆਂ ਨਾਲ ਅਸੀਂ ਸਮੇਂ-ਸਮੇਂ 'ਤੇ ਰਾਏ ਕਰੀ ਜਾਂਦੇ ਹਾਂ, ਰਾਏ ਕਰਕੇ ਜੋ ਵੀ ਉਹ ਸਾਨੂੰ ਦੱਸਣਗੇ ਅਗਲਾ ਮਾਰਗ ਅਸੀਂ ਅਪਣਾਵਾਂਗੇ। ਸਭ ਤੋਂ ਵੱਡਾ ਤਾਂ ਇਹਦਾ ਇਹੀ ਆ ਲੋਕ ਏਕਤਾ, ਸੰਘਰਸ਼, ਇਹ ਸਭ ਤੋਂ ਵੱਡਾ ਹੁੰਦਾ ਕਦਮ ਜਥੇਬੰਦੀਆਂ ਦਾ ਵੀ ਜੇ ਆਪਾਂ ਇਹ ਘੋਲ ਨੂੰ ਜਿੱਤਣਾ ਤਾਂ ਇਹਨੂੰ ਹੋਰ ਤੇਜ਼ ਕਰਾਂਗੇ ਅਸੀਂ। ਜਿਵੇਂ ਹੁਣ ਜ਼ਿਲ੍ਹੇ ਤੱਕ ਗੱਲ ਗਈ ਆ, ਫਿਰ ਅੱਗੇ ਆਪਾਂ ਸੂਬੇ ਤੱਕ ਗੱਲ ਲੈ ਕੇ ਜਾਵਾਂਗੇ।
ਤੇ ਭੂੰਦੜੀ ਸਾਹਿਬ, ਜਿਵੇਂ ਇੱਥੇ ਚੋਣ ਅਮਲਾ ਤਾਂ ਇੱਥੇ ਪਹੁੰਚਿਆ ਹੋਇਆ ਵਾ, ਕੋਈ ਇੱਕ ਅੱਧਾ ਜਾਣਾ, ਕੋਈ ਟਾਵਾਂ ਟੱਲਾ ਪਿੰਡ ਚੋਂ ਵੋਟ ਪਾਉਣ ਗਿਆ ਕੋਈ ਕਿ ਨਹੀਂ?
ਨਹੀਂ, ਕੋਈ ਨਹੀਂ ਗਿਆ ਜੀ, ਬਿਲਕੁਲ ਜਮਾ ਮਤਲਬ ਉੱਥੇ ਸੁੰਨਸਾਨ ਆ ਜੀ। ਸਕੂਲ ਦੇ ਗੇਟ ਦੇ ਮੂਹਰੇ ਕੋਈ ਮਤਲਬ ਇੱਕ ਬੰਦਾ ਵੀ ਨਹੀਂ ਗਿਆ ਜੀ ਵੋਟ ਪਾਉਣ। ਅਸੀਂ ਸਵੇਰ ਤੋਂ ਇੱਥੇ ਹੀ ਬੈਠੇ ਆ, ਆਪਣੇ ਗੁਰਦੁਆਰਾ ਸਾਹਿਬ ਦੇਖ ਰਹੇ ਆ, ਕੋਈ ਵੀ ਇੱਕ ਵੀ ਵੋਟ ਪਾਉਣ ਨਹੀਂ ਗਿਆ।
ਠੀਕ ਹੈ ਜੀ, ਧੰਨਵਾਦ।
ਹਾਂਜੀ, ਧੰਨਵਾਦ।
ਦਰਸ਼ਕੋ, ਸਾਡੇ ਨਾਲ ਹੋਰ ਵੀ ਜਿਹੜੇ ਸੰਘਰਸ਼ ਕਮੇਟੀ ਦੇ ਆਗੂ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਇਹ ਸੰਘਰਸ਼ ਨਾਲ ਜੁੜੇ ਹੋਏ ਆ ਤੇ ਵੱਧ ਚੜ੍ਹ ਕੇ ਇਸ ਸੰਘਰਸ਼ 'ਚ ਹਿੱਸਾ ਲੈਂਦੇ ਆ, ਇਹ ਸਾਡੇ ਨਾਲ ਜੁੜ ਚੁੱਕੇ ਆ ਤੇਜਿੰਦਰ ਸਿੰਘ ਜੀ ਤੇਜਾ। ਆਓ ਆਪਾਂ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ।
ਸਭ ਤੋਂ ਪਹਿਲਾਂ ਤਾਂ ਜਨਸ਼ਕਤੀ News Punjab, ਹੱਕ ਸੱਚ ਦੀ ਅਵਾਜ ਨਿਊਜ਼ ਚੈਨਲ ਪੰਜਾਬ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਂਦੇ ਹੋ, ਪ੍ਰਸ਼ਾਸਨ ਤੱਕ ਵੀ ਪਹੁੰਚਦੀ ਹੈ, ਸਰਕਾਰਾਂ ਤੱਕ ਵੀ ਪਹੁੰਚਾਉਂਦੇ ਹੋ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਠੀਕ ਹੈ ਜੀ। ਤੇ ਅੱਜ ਇੱਕ ਪਿੰਡ ਨੇ ਇੱਕ ਏਕੇ ਦਾ ਸਬੂਤ ਦਿੰਦੇ ਹੋਏ ਜਿਹੜਾ ਮੁਕੰਮਲ ਬਾਈਕਾਟ ਕੀਤਾ ਜੀ, ਐਡਾ ਵੱਡਾ ਫੈਸਲਾ, ਇੱਕ ਬਹੁਤ ਵੱਡਾ ਫੈਸਲਾ ਲਿਆ ਪਿੰਡ ਨੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਸਾਡਾ ਸਾਰਾ ਨਗਰ ਭੂੰਦੜੀ ਵਾਸੀ ਸਾਰੇ ਸੰਘਰਸ਼ ਕਮੇਟੀ, ਅਸੀਂ ਉਹਨਾਂ ਨੂੰ ਵਧਾਈ ਦਿੰਦੇ ਹਾਂ ਜਿਨ ਤੁਸੀਂ ਸਾਡਾ ਸਾਥ ਦਿੱਤਾ ਵਾ। ਸਾਰਾ ਨਗਰ ਵਧਾਈ ਦਾ ਪਾਤਰ ਆ। ਜਿੰਨਾ ਸਾਨੂੰ ਸੀਗਾ ਉਦੋਂ ਵੱਧ ਕੇ ਵੀ ਲੋਕਾਂ ਨੇ ਸਾਡਾ ਸਾਥ ਦਿੱਤਾ ਵਾ। ਕੋਈ ਇੱਕ ਵੀ ਵੀਰ, ਭੈਣ, ਬੀਬੀ, ਮਾਤਾ ਵੋਟ ਪਾਉਣ ਨਹੀਂ ਆਈ। ਸਾਨੂੰ ਏਕੇ ਸਾਰੇ ਨਗਰ ਨੇ ਏਕੇ ਦਾ ਸਬੂਤ ਦਿੱਤਾ ਵਾ। ਸਾਨੂੰ ਇਹ ਸਾਡਾ ਏਕਾ ਦੇਖ ਕੇ ਪ੍ਰਸ਼ਾਸਨ ਨੂੰ ਤੇ ਸਰਕਾਰਾਂ ਨੂੰ ਵੀ ਜਾਗ ਜਾਣਾ ਚਾਹੀਦਾ। ਅਸੀਂ ਤਾਂ ਇਹੀ ਕਹਿੰਦੇ ਆ, ਅੱਗੇ ਜਾਗੀਆਂ ਨਹੀਂ। ਏਕੇ ਦਾ ਸਬੂਤ ਦੇ ਕੇ ਸਾਡਾ ਪੂਰਨ ਜਿਹੜਾ ਬਾਈਕਾਟ ਆ, ਉਹ ਹਜੇ ਤੱਕ ਪੂਰਨ ਬਾਈਕਾਟ ਹੀ ਰਹੂਗਾ। ਇੱਕ ਵੀ ਵੋਟ ਸਾਡੀ ਇੱਥੇ ਭੂੰਦੜੀ ਨਗਰ ਚੋਂ ਨਹੀਂ ਪਈ, ਨਾ ਹੀ ਪਊਗੀ ਜੀ।
ਤੇ ਫਿਰ ਅਗਲਾ ਕਦਮ ਕੀ ਹੋਊਗਾ ਜੀ ਹੁਣ?
ਅਗਲਾ ਕਦਮ ਇਹ ਹੈ ਜੀ, ਅਸੀਂ ਜਿਵੇਂ ਚਾਰ ਥਾਵਾਂ ਤੇ ਤੁਹਾਨੂੰ ਪਤਾ ਫੈਕਟਰੀਆਂ ਤਿੰਨ ਥਾਵਾਂ ਤੇ ਲੱਗ ਰਹੀਆਂ, ਇੱਕ ਥਾਂ ਤੇ ਚੱਲਦੀ ਬੰਦ ਹੋਈ ਹੈ ਜੀ। ਅਸੀਂ ਤਾਲਮੇਲ ਕਮੇਟੀਆਂ ਬਣਾ ਲਈਆਂ ਜੀ। ਅਸੀਂ ਚਾਰੇ ਤਾਲਮੇਲ ਕਰਕੇ ਫਿਰ ਅਸੀਂ ਅਗਲਾ ਸੰਘਰਸ਼ ਵਿੱਢਾਂਗੇ ਕੋਈ, ਜਾਂ ਡੀਸੀ ਦਫ਼ਤਰ ਘੇਰਾਂਗੇ ਜਾਂ ਕੋਈ ਵੱਡਾ ਪੰਜਾਬ ਲੈਵਲ ਦਾ ਇਕੱਠ ਕਰਾਂਗੇ ਜੀ ਅਸੀਂ। ਹਾਂਜੀ।
ਧੰਨਵਾਦ। ਦਰਸ਼ਕੋ, ਸਾਡੇ ਨਾਲ ਹੁਣ ਨਗਰ ਦੇ ਜਿਹੜੇ ਸਰਪੰਚ ਸਾਹਿਬ ਉਹ ਵੀ ਜੁੜ ਚੁੱਕੇ ਆ, ਜੋ ਸੰਘਰਸ਼ ਕਮੇਟੀ ਨੂੰ ਪਿਛਲੇ ਲੰਬੇ ਸਮੇਂ ਤੋਂ ਸਾਥ ਦੇ ਰਹੇ ਤੇ ਅੱਜ ਵੀ ਜਿਹੜਾ ਮੁਕੰਮਲ ਬਾਈਕਾਟ ਆ ਉਹਦੇ ਵਿੱਚ ਵੀ ਪੰਚਾਇਤ ਦਾ ਵੱਡਾ ਯੋਗਦਾਨ ਆ। ਆਓ ਆਪਾਂ ਕਰਦੇ ਹਾਂ ਗੱਲ। ਸਭ ਤੋਂ ਪਹਿਲਾਂ ਸਰਪੰਚ ਸਾਹਿਬ, ਅਸੀਂ ਆਪਣੇ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ।
ਧੰਨਵਾਦ ਜੀ।
ਹਾਂਜੀ, ਤੇ ਅੱਜ ਜਿਹੜਾ ਚੋਣਾਂ ਦਾ ਮੁਕੰਮਲ ਬਾਈਕਾਟ ਆ, ਤੁਸੀਂ ਪਿੰਡ ਦੇ ਮੁਖੀ ਹੋ, ਕੀ ਕਹਿਣਾ ਚਾਹੁੰਦੇ ਹੋ?
ਇਹ ਜਿੰਨਾ ਚਿਰ ਪ੍ਰਦੂਸ਼ਿਤ ਫੈਕਟਰੀ ਉੱਥੋਂ ਜਾਂਦੀ ਨਹੀਂ, ਸਾਰੀਆਂ ਚੋਣਾਂ ਦਾ ਬਾਈਕਾਟ ਹੋਣਾ ਜੀ। ਇਕੱਲੀ ਇਹ ਨਹੀਂ, ਗਾਂਹ ਵਾਲੀਆਂ ਦਾ ਵੀ ਹੋਊ ਜੇ ਨਾ ਕਰਨਗੇ ਤਾਂ।
ਠੀਕ ਆ।
ਹਾਂਜੀ।
ਠੀਕ ਆ।
ਹਾਂ।
ਤੇ ਅੱਜ ਪਿੰਡ ਦਾ ਪੂਰਾ ਏਕਾ ਦਿਖਾਇਆ ਜੀ ਫਿਰ।
ਇੱਕ ਆ ਜੀ, ਇੱਕ ਆ।
ਤੇ ਜਿਵੇਂ ਤੁਸੀਂ ਪਿੰਡ ਦੇ ਸਰਪੰਚ ਹੋ, ਤੁਹਾਡੇ ਨਾਲ ਕਿਸੇ ਪਾਰਟੀਆਂ ਨੇ ਜਾਂ ਪ੍ਰਸ਼ਾਸਨ ਦੇ ਅਧਿਕਾਰੀ ਨਿੱਜੀ ਤੌਰ ਤੇ ਪਹੁੰਚ ਕੀਤੀ ਹੈ ਵੀ ਤੁਸੀਂ ਲੋਕਾਂ ਨੂੰ ਮਨਾਓ?
ਨਹੀਂ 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 ਜੀ, ਨਹੀਂ, ਬਿਲਕੁਲ ਨਹੀਂ।
ਕੋਈ ਨਹੀਂ ਆਇਆ ਹੋਇਆ। ਠੀਕ ਹੈ ਜੀ। ਤੇ ਅਗਲਾ ਕਦਮ ਫਿਰ ਕੀ ਹੋਊਗਾ?
ਹਾਂ, ਅੱਜ ਦੇ ਦਿਨ ਜਾਣ ਤੋਂ ਫਿਰ ਗਾਂਹ ਦੇਖਦੇ ਤੁਹਾਨੂੰ ਇੱਕ ਦੋ ਦਿਨਾਂ ਤੱਕ ਵੱਡਾ ਸੰਘਰਸ਼।
ਠੀਕ ਹੈ। ਇਹ ਹੈ ਵੀ ਜੇ ਇਹ ਚੋਣਾਂ ਦਾ ਮੁਕੰਮਲ ਬਾਈਕਾਟ ਨਹੀਂ, ਆਉਣ ਵਾਲੀਆਂ ਚੋਣਾਂ ਦਾ ਵੀ ਅਸੀਂ ਜਿਹੜਾ ਮੁਕੰਮਲ ਬਾਈਕਾਟ ਕੀਤਾ ਜਾਊ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ। ਤੇ ਨਾਲ ਇਹਨਾਂ ਨੇ ਇਹ ਵੀ ਗੱਲ ਕੀਤੀ ਵੀ ਮੈਂ ਸਰਪੰਚ ਹੋਣ ਦੇ ਨਾਤੇ ਹਜੇ ਤੱਕ ਮੇਰੇ ਕੋਲ ਕਿਸੇ ਵੀ ਅਧਿਕਾਰੀ ਨੇ ਨਿੱਜੀ ਪਹੁੰਚ ਨਹੀਂ ਕੀਤੀ, ਠੀਕ ਹੈ। ਤੇ ਨਾਲ ਇਹਨਾਂ ਨੇ ਇਹ ਵੀ ਇੱਕ ਵੱਡਾ ਫੈਸਲਾ ਲੈਣ ਜਾ ਰਹੇ ਆ, ਕਿਉਂਕਿ ਹਜੇ ਜਿਹੜਾ ਫੈਸਲਾ ਆਪਣੇ ਅੰਦਰ ਘੁੱਟ ਕੇ ਰੱਖਿਆ ਵਾ, ਜੋ ਇਹਨਾਂ ਗੱਲਾਂ ਤੋਂ ਪਤਾ ਲੱਗਦਾ ਵੀ ਆਉਣ ਵਾਲੇ ਇੱਕ ਦੋ ਦਿਨ 'ਚ ਤੁਹਾਨੂੰ ਪਤਾ ਲੱਗ ਜੂਗਾ ਵੀ ਕੀ ਫੈਸਲਾ ਲੈਣ ਜਾ ਰਹੇ ਆ। ਇਹਨਾਂ ਦੀਆਂ ਗੱਲਾਂ ਤੋਂ ਇਹ ਜਾਪਦਾ ਵੀ ਇੱਥੇ ਕੋਈ ਵੱਡਾ ਫੈਸਲਾ ਵੀ ਲਿਆ ਜਾ ਸਕਦਾ ਵਾ। ਤੇ ਹੁਣ ਦੇਖਦੇ ਆ ਵੀ ਪ੍ਰਸ਼ਾਸਨ ਦੇ ਅਧਿਕਾਰੀ ਇਹ ਨਗਰ ਨਿਵਾਸੀਆਂ ਦੀ ਮੰਗ ਮੰਨਦੇ ਆ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਦਰਸ਼ਕੋ, ਅੱਜ ਜੋ ਪਿੰਡ ਭੂੰਦੜੀ ਵਿਖੇ ਮੁਕੰਮਲ ਚੋਣਾਂ ਦਾ ਜਿਹੜਾ ਬਾਈਕਾਟ ਕੀਤਾ ਗਿਆ ਵਾ ਤੇ ਉਸ ਦੇ ਜਿਹੜੇ ਵੱਡੇ ਵੱਡੇ ਬੈਨਰ ਆ ਮੁਕੰਮਲ ਬਾਈਕਾਟ ਦੇ, ਉਹ ਵੀ ਵੱਖ-ਵੱਖ ਥਾਵਾਂ ਤੇ ਜਾਂ ਸਾਂਝੀਆਂ ਥਾਵਾਂ ਤੇ ਇਹ ਲਾਏ ਗਏ। ਮੈਂ ਕੈਮਰਾਮੈਨ ਕਹੂੰਗਾ ਵੀ ਇੱਕ ਵਾਰ ਜ਼ਰੂਰ ਮੁਕੰਮਲ ਵੋਟਾਂ ਦਾ ਜਿਹੜਾ ਬਾਈਕਾਟ ਕੀਤਾ ਵਾ ਉਹ ਦਿਖਾਇਆ ਜਾਵੇ। ਤੇ ਇੱਥੇ ਸਾਡੇ ਨਾਲ ਹੋਰ ਵੀ ਨਗਰ ਨਿਵਾਸੀ ਤੇ ਪਿੰਡ ਦੇ ਪਤਵੰਤੇ ਸੱਜਣ ਖੜੇ ਆ, ਕਿਉਂਕਿ ਭਿਆਨਕ ਗਰਮੀ ਦੇਖਦੇ ਹੋਏ ਜਿਹੜੀ ਸਬੀਲ ਦਾ ਲੰਗਰ ਇੱਥੇ ਲਗਾਇਆ ਜਾ ਰਿਹਾ ਤੇ ਨਾਲ ਨਾਲ ਲੋਕਾਂ ਨੂੰ ਪ੍ਰੇਰਨਾ ਵੀ ਦਿੱਤੀ ਜਾ ਰਹੀ ਆ ਵੀ ਅਸੀਂ ਜਿਹੜਾ ਵੋਟਾਂ ਦਾ ਬਾਈਕਾਟ ਕਿਉਂ ਕੀਤਾ, ਕੀ ਕਾਰਨ ਸੀਗਾ, ਤਾਂ ਕਿ ਜਿਹੜੇ ਇਲਾਕੇ ਦੇ ਲੋਕ ਆ ਤੇ ਰਾਹਗੀਰ ਆ ਉਹ ਇਸ ਸੰਬੰਧੀ ਜਿਹੜੀ ਆ ਜਾਗਰੂਕ ਹੋ ਜਾਣ। ਤੇ ਸਾਡੇ ਨਾਲ ਕੁਝ ਨਗਰ ਨਿਵਾਸੀ ਜੁੜੇ ਆ ਜਿਹੜੇ ਸਰਗਰਮ ਪਿਛਲੇ ਲੰਬੇ ਸਮੇਂ ਤੋਂ ਦਿਖਾਈ ਦੇ ਰਹੇ ਆ। ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ।
ਤੁਹਾਡਾ ਵੀ ਧੰਨਵਾਦ ਜੀ। ਜਨਸ਼ਕਤੀ News Punjab ਤੇ ਹੱਕ ਸੱਚ ਦੀ ਅਵਾਜ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਤੁਸੀਂ ਲੰਮੇ ਸਮੇਂ ਤੋਂ ਸਾਡੇ ਧਰਨੇ 'ਚ ਵੀ ਆ ਕੇ ਸ਼ਮੂਲੀਅਤ ਕਰਦੇ ਆ ਤੇ ਸਾਡੀ ਆਵਾਜ਼ ਦੇਸ਼ ਵਿਦੇਸ਼ ਤੱਕ ਪਹੁੰਚਾਉਂਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਅੱਜ ਜਿਹੜੇ ਇੱਕ ਨਗਰ ਨੇ ਏਕੇ ਦਾ ਸਬੂਤ ਦਿੰਦੇ ਹੋਏ ਇੱਕ ਵੱਡਾ ਫੈਸਲਾ ਲਿਆ, ਵੋਟਾਂ ਦਾ ਜਿਹੜਾ ਮੁਕੰਮਲ ਬਾਈਕਾਟ ਕੀਤਾ, ਕਿਉਂਕਿ ਕੋਈ ਵੀ ਜਿਹੜਾ ਵਾ ਵੋਟਰ ਆ ਵੋਟ ਪਾਉਣ ਨਹੀਂ ਜਾ ਰਿਹਾ, ਭਾਵੇਂ ਚੋਣ ਵਾਲਾ ਪਹੁੰਚਿਆ ਹੋਇਆ ਵਾ, ਪਰ ਉਹ ਵੋਟਰਾਂ ਨੂੰ ਰਾਹ ਤੱਕ ਰਿਹਾ ਵਾ ਵੀ ਹੁਣ ਵੀ ਕੋਈ ਨਾ ਕੋਈ ਵੋਟ ਪਾਉਣ ਆਵੇ, ਕੋਈ ਨਾ ਕੋਈ ਵੋਟ ਪਾਉਣ ਆਵੇ, ਪਰ ਉਹਨਾਂ ਦੀਆਂ ਆਸਾਂ ਤੇ ਜਿਹੜਾ ਪਾਣੀ ਫਿਰ ਚੁੱਕਿਆ ਵਾ ਵੀ ਕੋਈ ਵੀ ਨਹੀਂ ਆ ਰਿਹਾ। ਤੇ ਕੀ ਕਹਿਣਾ ਚਾਹੁੰਦੇ, ਐਡਾ ਵੱਡਾ ਫੈਸਲਾ ਕਿਉਂ ਲੈਣਾ ਪੈ ਗਿਆ ਜੀ?
ਸਭ ਤੋਂ ਪਹਿਲਾਂ ਜੀ ਜਿਹੜਾ ਇਹ ਫੈਸਲਾ ਕਿਉਂ ਲੈਣਾ ਪਿਆ ਸਾਨੂੰ, ਕਿਉਂਕਿ ਵੋਟਾਂ ਤਾਂ ਅੱਗੇ ਵੀ ਪਾਈ ਜਾਂਦੇ ਸੀ। ਜਿਹੜੇ ਸਾਡੇ ਪਿੰਡ ਦੇ ਵਿੱਚ ਇੱਕ ਫੈਕਟਰੀ, ਪ੍ਰਦੂਸ਼ਿਤ ਫੈਕਟਰੀ, ਜਿਹੜੀ ਕੁਦਰਤ ਵੱਲੋਂ ਹਵਾ ਪਾਣੀ, ਕਿਉਂਕਿ ਇਸ ਤੋਂ ਬਿਨਾਂ ਆਪਾਂ ਰਹਿ ਨਹੀਂ ਸਕਦੇ, ਉਹੀ ਦੋਨੇ ਚੀਜ਼ਾਂ ਉਹਨੇ ਫੈਕਟਰੀ ਨੇ ਖਰਾਬ ਕਰਨੀਆਂ। ਸਾਡਾ ਜਿਹੜਾ ਏਰੀਆ ਵਾ ਤਕਰੀਬਨ ਕਾਲੇ ਪੀਲੀਏ ਦੇ ਘੇਰੇ 'ਚ ਪਹਿਲਾਂ ਹੀ ਆ। ਗਰੀਬ ਆਦਮੀ ਤੋਂ ਇਲਾਜ ਕਰਾਉਣ ਦੇ ਸਮਰੱਥ ਨਹੀਂ ਹੈਗੇ, ਕਿਉਂਕਿ ਜੇ ਕਿਸੇ ਨੂੰ ਕੋਈ ਬਿਮਾਰੀ ਲੱਗਦੀ ਆ ਉਹ ਇਲਾਜ ਕਿੱਥੋਂ ਕਰਵਾਊ? ਇਸ ਕਰਕੇ ਸਭ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਚਾਹੁੰਦੀਆਂ ਤਾਂ ਚੋਣਾਂ ਦਾ ਬਾਈਕਾਟ ਨਹੀਂ ਹੋਣਾ ਸੀ, ਕਿਉਂਕਿ ਘੱਟੋ ਘੱਟ 65 ਦਿਨ ਹੋ ਗਏ ਇਹ ਫੈਕਟਰੀ ਦਾ ਕੋਈ ਹੱਲ ਕੀਤਾ ਜਾਂਦਾ ਤਾਂ ਅਸੀਂ ਚੋਣਾਂ ਦਾ ਬਾਈਕਾਟ ਕਰਨਾ ਹੀ ਨਹੀਂ ਸੀ।
ਪਰ ਪਤਾ ਲੱਗਿਆ ਸੀ ਪ੍ਰਸ਼ਾਸਨ ਦੇ ਅਧਿਕਾਰੀ ਆ ਤੁਹਾਡੇ ਨਾਲ ਕੋਈ ਤਾਲਮੇਲ ਕੀਤਾ ਜਾ ਰਿਹਾ ਸੀਗਾ।
ਬਿਲਕੁਲ ਜੀ, ਮੀਟਿੰਗਾਂ ਸਾਡੇ ਨਾਲ ਬਹੁਤ ਹੋਈਆਂ, ਉਹ ਸਾਨੂੰ ਫੈਕਟਰੀ ਦੇ ਫਾਇਦੇ ਹੀ ਗਿਣਾਉਂਦੇ ਰਹੇ ਆ।
ਜਿਹੜੀ ਗੱਲ ਅਸੀਂ ਉਹਨਾਂ ਨੂੰ ਕਹੀ ਵੀ ਤੁਸੀਂ ਇਸ ਦਾ ਕੋਈ ਹੱਲ ਕੱਢੋ, ਉਹ ਹੱਲ ਨਹੀਂ ਨਿਕਲਿਆ। ਕੱਲ ਵੀ ਏਡੀ ਸਾਹਿਬ ਸਾਡੇ ਨਾਲ ਮੀਟਿੰਗ ਹੋਈ, ਉਹਨਾਂ ਨੇ ਵੀ ਸਾਨੂੰ ਇਹੀ ਗੱਲ ਕਹੀ, ਕਹਿੰਦੇ ਤੁਸੀਂ ਨੋਟਾ ਦਾ ਬਟਨ ਦੱਬ ਦਿਓ। ਪਰ ਸਾਡੇ ਲੋਕਾਂ ਦੇ ਵਿੱਚ, ਸਾਰੇ ਪਿੰਡ ਦੇ ਵਿੱਚ, ਇਲਾਕਾ ਨਿਵਾਸੀਆਂ ਦੇ ਵਿੱਚ ਇੰਨਾ ਰੋਸ ਆ, ਕਿਉਂਕਿ ਜਿਹੜੀ ਹਵਾ ਨੂੰ ਆਪਾਂ ਬੰਨ੍ਹ ਨਹੀਂ ਲਾ ਸਕਦੇ, ਕਿਸੇ ਇਲਾਕੇ 'ਚ ਵੀ ਜਾ ਸਕਦਾ ਜੀ। ਲੋਕ ਬਿਮਾਰ ਹੋਣਗੇ, ਉਹਨਾਂ ਨੇ ਵੋਟਾਂ ਤੋਂ ਕੀ ਲੈਣਾ ਜੀ, ਜਦੋਂ ਆਪਾਂ ਆਪਣੀ ਸਿਹਤ ਹੀ ਨਹੀਂ ਠੀਕ ਰਹੂਗੀ। ਇਸ ਕਰਕੇ ਪੂਰਨ ਬਾਈਕਾਟ ਕਰਤਾ। ਤੁਸੀਂ ਦੇਖ ਸਕਦੇ ਹੋ ਕੋਈ ਵੀ ਵੋਟਰ ਬਾਹਰ ਨਹੀਂ ਨਿਕਲਿਆ, ਕੋਈ ਸਕੂਲੇ ਗੇਟ ਮੂਹਰੇ ਨਹੀਂ ਕੋਈ ਗਿਆ, ਨਾ ਕਿਸੇ ਨੇ ਵੋਟ ਪਾਉਣੀ ਆ। ਜਿੰਨਾ ਚਿਰ ਸਾਡੇ ਇਹ ਫੈਕਟਰੀ ਬੰਦ ਨਹੀਂ ਹੁੰਦੀ, ਇਹ ਵੋਟਾਂ ਦਾ ਬਾਈਕਾਟ ਇੱਦਾਂ ਰਹੂ, ਗਾਂਹ ਵੀ ਬਾਈਕਾਟ ਹੀ ਰਹੂਗਾ। ਜੇ ਕਰ ਫੈਕਟਰੀ ਬੰਦ ਹੁੰਦੀ ਆ ਫਿਰ ਤਾਂ ਹੱਲ ਹੋ ਸਕਦਾ। ਜੇ ਸਰਕਾਰ ਚਾਹੁੰਦੀ ਤਾਂ 60-65 ਦਿਨ ਦੇ ਵਿੱਚ ਫੈਕਟਰੀ ਦਾ ਹੱਲ ਕਰ ਸਕਦੀ ਸੀ, ਤਾਂ ਵੋਟਾਂ ਪੈ ਸਕਦੀਆਂ ਸੀ, ਪਰ ਇਹ ਮਜਬੂਰਨ ਸਾਨੂੰ ਬਾਈਕਾਟ ਕਰਨਾ ਪਿਆ। ਇਸ ਕਰਕੇ ਸਾਡੇ ਕੋਈ ਵੀ ਪਿੰਡ ਦਾ ਬੰਦਾ ਵੋਟ ਨਹੀਂ ਪਾਊਗਾ।
ਵਾਸੀ ਆ ਜੁੜ ਚੁੱਕੇ ਆ, ਜਿਨ੍ਹਾਂ ਵਿੱਚ ਗੁੱਸੇ ਦੀ ਲਹਿਰ ਸਾਫ਼ ਦਿਖਾਈ ਦੇ ਰਹੀ ਆ। ਆਓ ਆਪਾਂ ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਅਸੀਂ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਤੇ ਅੱਜ ਜਿਹੜਾ ਐਡਾ ਵੱਡਾ ਫੈਸਲਾ ਲੈਣਾ ਪੈ ਗਿਆ ਮੁਕੰਮਲ ਬਾਈਕਾਟ ਦਾ, ਇਹਦਾ ਕੀ ਕਾਰਨ ਸੀ ਐਡਾ ਵੱਡਾ?
ਕਾਰਨ ਇਹੀ ਹੈ ਜੀ, ਸਰਕਾਰ ਸਾਡੀ ਸੁਣਵਾਈ ਨਹੀਂ ਕਰ ਰਹੀ ਕਿ ਫੈਕਟਰੀ ਬਾਰੇ ਬਾਰ-ਬਾਰ ਮੀਟਿੰਗਾਂ ਹੋ ਰਹੀਆਂ ਵਾ, ਪਰ ਇਹ ਬੰਦ ਨਹੀਂ ਕਰ ਰਹੇ ਸਾਨੂੰ।
ਤੇ ਨਾਲੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਆ ਕੇ ਭਰੋਸਾ ਵੀ ਦਿੰਦੇ ਰਹੇ ਆ।
ਨਹੀਂ, ਸਰਕਾਰ ਸਾਰੇ ਸਰਕਾਰੀ ਅਧਿਕਾਰੀ ਉਹਨਾਂ ਦੇ ਸਾਨੂੰ ਫਾਇਦੇ ਹੀ ਗਿਣਾਉਂਦੇ ਆ ਫੈਕਟਰੀ ਦੇ, ਪਰ ਜਿਹੜੇ ਨੁਕਸਾਨ ਆ ਉਹਨਾਂ ਦੀ ਕੋਈ ਗੱਲ ਨਹੀਂ ਕਰਦਾ ਜੀ। ਹੁਣ ਅੱਜ ਸਾਡੇ ਪਿੰਡ ਦੇ ਏਕੇ ਕਰਕੇ ਹੀ ਇਹ ਕੰਮ ਹੋ ਗਿਆ ਜੀ। ਜਿਵੇਂ ਅਸੀਂ ਛੋਟੇ ਹੁੰਦੇ ਪੜ੍ਹਦੇ ਸੀਗੇ ਵੀ ਇੱਕ ਬਜ਼ੁਰਗ ਨੇ ਕਿਹਾ ਸੀ ਵੀ ਆਹ ਇੱਕ ਇੱਕ ਸੋਟੀ ਤੋੜ ਦਿਓ, ਸਾਰੇ ਨੇ ਤੋੜਤੀ, ਪਰ ਜਦੋਂ ਉਹਨੇ ਕਿਹਾ ਵੀ ਸਾਰੇ ਜਾਣੇ ਸਾਰੀਆਂ ਇਕੱਠੀਆਂ ਸੋਟੀਆਂ ਤੋੜੋ, ਪਰ ਟੁੱਟੀਆਂ ਨਹੀਂ। ਉਹ ਉਦਾਹਰਨ ਦੇ ਤੌਰ ਤੇ ਅੱਜ ਸਾਡੇ ਪਿੰਡ ਦਾ ਏਕਾ ਸੀਗਾ, ਜਿਹਦੇ ਕਰਕੇ ਸਾਡਾ ਪੂਰਨ ਤੌਰ ਤੇ ਇਹ ਜਿਹੜਾ ਬਾਈਕਾਟ ਕਲੀਅਰ ਹੋਇਆ ਵਾ। ਜੇ ਅਸੀਂ ਇਕੱਲੇ ਇਕੱਲੇ ਹੁੰਦੇ ਫਿਰ ਸ਼ਾਇਦ ਸਾਡਾ ਇਹ ਕੰਮ ਨਹੀਂ ਸੀ ਹੋਣਾ। ਸਾਡਾ ਏਕਾ ਕਰਕੇ ਅੱਜ ਸਾਡੇ ਪਿੰਡ ਦਾ ਪੂਰਨ ਸਾਰਾ ਬਾਈਕਾਟ ਹੋਇਆ, ਸਾਰਾ ਪਿੰਡ ਸਾਡਾ ਨਗਰ ਇਕੱਠਾ ਸੀ।
ਠੀਕ ਹੈ।
ਸਰਕਾਰ ਸਾਡੇ ਤੇ ਜ਼ਬਰ ਕਰ ਰਹੀ ਆ, ਅਸੀਂ ਸਬਰ ਕਰ ਰਹੇ ਆ। ਉਹ ਜ਼ਬਰ ਤੇ ਅੜੇ ਹੋਏ ਆ, ਅਸੀਂ ਸਬਰ ਕਰੀ ਜਾਂਦੇ ਆ। ਆਪਦਾ ਧਰਨਾ ਲਾਇਆ ਵਾ ਸਬਰ ਤੇ, ਤੇ ਕੋਈ ਅਸੀਂ ਸਰਕਾਰ ਦੇ ਖਿਲਾਫ ਉਹੋ ਜਿਹਾ ਕੋਈ ਕਦਮ ਨਹੀਂ ਪੁੱਟਿਆ। ਅਸੀਂ ਆਪਦਾ ਸ਼ਾਂਤਮਈ ਧਰਨਾ ਹੀ ਚਲਾ ਰਹੇ ਹਾਂ ਜੀ।
ਤੁਸੀਂ ਸਬਰ ਦੀ ਗੱਲ ਕੀਤੀ, ਪਰ ਲੱਗਦਾ ਨਹੀਂ ਵੀ ਤੁਸੀਂ ਸਬਰ ਕੀਤਾ ਵਾ, ਕਿਉਂਕਿ ਤੁਹਾਡੇ 'ਚ ਗੁੱਸੇ ਦੀ ਲਹਿਰ ਜਿਹੜੀ ਦਿਖਾਈ ਦੇ ਰਹੀ ਆ, ਤੇ ਜਿਸ ਕਰਕੇ ਐਡਾ ਵੱਡਾ ਫੈਸਲਾ ਲੈ ਲਿਆ, ਕਿਉਂਕਿ ਕਿਤੇ ਨਾ ਕਿਤੇ ਦੱਸ ਰਿਹਾ ਬਾਈ ਜਿਹੜੀ ਸਬਰ ਦਾ ਬੰਨ੍ਹ ਵੀ ਟੁੱਟਦਾ ਕਿਤੇ ਨਾ ਕਿਤੇ ਜਾ ਰਿਹਾ। ਤੇ ਦਰਸ਼ਕੋ, ਸਾਡੇ ਨਾਲ ਹੋਰ ਵੀ ਨਗਰ ਨਿਵਾਸੀ ਜੁੜ ਚੁੱਕੇ ਆ, ਆਓ ਆਪਾਂ ਕਰਦੇ ਹਾਂ। ਦਰਸ਼ਕੋ, ਸਾਡੇ ਨਾਲ ਹੁਣ ਉਹ ਸ਼ਖਸੀਅਤ ਵੀ ਜੁੜ ਚੁੱਕੇ ਆ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਗੈਸ ਫੈਕਟਰੀ ਨੂੰ ਲੈ ਕੇ ਜਿਹੜਾ ਸੰਘਰਸ਼ ਕੀਤਾ ਜਾ ਰਿਹਾ, ਤੇ ਉਹ ਸੰਘਰਸ਼ ਦੇ ਜਿੰਨੇ ਵੀ ਵਿਅਕਤੀ ਪਹੁੰਚਦੇ ਸੀ, ਮਾਈਆਂ ਭੈਣਾਂ ਪਹੁੰਚਦੇ, ਉਹਨਾਂ ਵਾਸਤੇ ਜਿਹੜਾ ਸਪੈਸ਼ਲ ਜਿਹੜਾ ਲੰਗਰ ਬਣ ਕੇ ਜਾਂਦਾ ਸੀ। ਤੇ ਇਹ ਲੰਗਰ ਕਮੇਟੀ ਦੇ ਜਿਹੜੇ ਆ ਉਹ ਵਿਅਕਤੀ ਆ ਜਿਨ੍ਹਾਂ ਨੇ ਬਿਨਾਂ ਨਾਗਾ ਪਾਏ ਉੱਥੇ ਜਿਹੜਾ ਲੰਗਰ ਤਿਆਰ ਕਰਕੇ ਭੇਜਦੇ ਆ। ਆਓ ਆਪਾਂ ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਤਾਂ ਅਸੀਂ ਚੈਨਲ ਦੇ ਨਾਲ ਧੰਨਵਾਦ ਕਰਦੇ ਹਾਂ ਜੀ। ਦੂਜਾ ਧੰਨਵਾਦ ਇਹ ਆ ਵੀ ਜਿਹੜਾ ਤੁਸੀਂ ਧਰਨੇ ਤੇ ਜਾ ਕੇ ਜਿਹੜਾ ਬਿਨਾਂ ਨਾਗਾ ਪਾਏ ਜਿਹੜਾ ਲੰਗਰ ਸੰਗਤਾਂ ਨੂੰ ਛਕਾ ਰਹੇ ਆ, ਸਭ ਤੋਂ ਪਹਿਲਾਂ ਅਸੀਂ ਆਪਣੇ ਵੱਲੋਂ ਚੈਨਲ ਧੰਨਵਾਦ ਕਰਦੇ ਹਾਂ ਜੀ। ਤੇ ਅੱਜ ਜਿਹੜਾ ਮੁਕੰਮਲ ਵੋਟਾਂ ਦਾ ਬਾਈਕਾਟ ਕੀਤਾ, ਤੇ ਉਹਦੇ ਸੰਬੰਧੀ ਕੀ ਕਹਿਣਾ ਚਾਹੁੰਦੇ?
ਉਹਦੇ ਸੰਬੰਧ ਚ ਇਹੀ ਹੈ ਜੀ, ਜਿੰਨਾ ਚਿਰ ਫੈਕਟਰੀ ਬੰਦ ਨਹੀਂ ਹੁੰਦੀ ਓਨਾ ਚਿਰ ਪੂਰਾ ਬਾਈਕਾਟ ਰਹੂਗਾ ਵੋਟਾਂ ਦਾ। ਇਹੀ ਹੈ।
ਠੀਕ ਹੈ ਜੀ। ਤੇ ਜੇ ਫੇਰ ਵੀ ਤੁਹਾਡੀ ਮੰਗ ਨਾ ਮੰਨੀ ਗਈ, ਅਗਲਾ ਕਦਮ ਕੀ ਹੈ?
ਅਗਲਾ ਕਦਮ ਸੰਘਰਸ਼ ਤੇਜ਼ ਹੋਊਗਾ ਜੀ।
ਹਾਂ, ਠੀਕ ਹੈ। ਬਾਈ ਜੀ, ਕੀ ਨਾਮ ਤੁਹਾਡਾ?
ਦਰਬਾਰਾ ਸਿੰਘ ਜੀ।
ਤੇ ਅੱਜ ਜਿਹੜਾ ਵੋਟਾਂ ਬਾਈਕਾਟ ਕੀਤਾ ਵਾ ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਅਸੀਂ ਬਾਈਕਾਟ ਸਾਡੇ ਤੇ ਫੈਕਟਰੀ ਚੱਕੀ ਜਾਵੇ, ਉਹਦੇ ਬਾਰੇ ਬੋਲਦੇ ਨੇ, ਇੰਨੇ ਚਿਰ ਦਾ ਰੌਲਾ ਪਾਉਣ 2 ਮਹੀਨੇ ਤੋਂ ਸਾਡੀ ਸੁਣੀ ਕਿਸੇ ਨੇ ਨਹੀਂ।
ਠੀਕ ਹੈ।
ਤੇ ਬਾਕੀ ਅਸੀਂ ਮਜ਼ਦੂਰ ਪਾਰਟੀ, ਅਸੀਂ ਕਿੱਧਰ ਨੂੰ ਜਾਈਏ? ਉਹ ਵੀ ਨੀ ਸਾਡੀ ਸੁਣਦੇ ਕੋਈ। ਸਾਰਾ ਜੋ ਇੱਥੇ ਆਣ ਕੇ ਕੁਛ ਕਹਿੰਦੇ, ਗਾਂਹ ਸਾਨੂੰ ਜਾ ਕੁਛ ਕਹਿੰਦੇ।
ਮਜ਼ਦੂਰ ਭਾਈਚਾਰੇ ਵੱਲੋਂ ਵੀ ਮੁਕੰਮਲ ਬਾਈਕਾਟ ਆ?
ਹਾਂਜੀ, ਸਾਰਿਆਂ ਨੂੰ ਬਾਈਕਾਟ ਹੀ ਆ।
ਠੀਕ ਆ। ਤੇ ਅਗਲਾ ਫਿਰ ਕਦਮ ਕੀ ਹੋਊਗਾ ਜੇ ਸਰਕਾਰ ਫਿਰ ਵੀ ਨਹੀਂ ਮੰਨਦੀ?
ਨਹੀਂ ਮੰਨਦੀ, ਜਿੰਨਾ ਚਿਰ ਸਾਡਾ ਇਹ ਫੈਸਲਾ ਨਹੀਂ ਮੁੱਕਦਾ, ਉਹਦੇ ਅਸੀਂ ਚੱਲਾਂਗੇ ਜਿਵੇਂ ਚੱਲ ਹੋ ਸਕਦਾ।
ਠੀਕ ਆ।